ਜਿਹੜੀ ਉਂਗਲ ਬਾਬਾ ਸਾਹਿਬ ਦੇ ਸਟੈਚੂ ਕਣੀ ਜਾਊਗੀ, ਉਹ ਗੁੱਟ ਵੱਢ ਕੇ ਸੁੱਟ ਦਾਂਗੇ ਸਤਿਕਾਰਯੋਗ ਸਾਥੀਓ। ਵਿੱਚ ਕਦੇ ਬਾਜ਼ ਨਹੀਂ ਰਹਿੰਦੇ, ਬੁਲਬੁਲ ਦੇ ਪੰਜਿਆਂ ਵਿੱਚ ਕਦੇ ਬਾਜ਼ ਨਹੀਂ ਰਹਿੰਦੇ, ਕਾਇਰ ਡਰਪੋਕਾਂ ਕੋਲ ਕਦੇ ਰਾਜ ਨਹੀਂ ਰਹਿੰਦੇ। ਜਿਨ੍ਹਾਂ ਕੌਮਾਂ ਨੂੰ ਹੋਵੇ ਆਦਤ ਸਿਰ ਝੁਕਾ ਕੇ ਤੁਰਨ ਦੀ, ਉਹਨਾਂ ਸਿਰਾਂ ਤੇ ਕਦੇ ਨਹੀਂ ਤਾਜ ਰਹਿੰਦੇ, ਉਹਨਾਂ ਸਿਰਾਂ ਤੇ ਕਦੇ ਨਹੀਂ ਤਾਜ ਰਹਿੰਦੇ।
ਸਭ ਤੋਂ ਪਹਿਲਾਂ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਸਾਡੇ ਵਿੱਚ ਵੱਖ-ਵੱਖ ਚੈਨਲ ਤੇ ਨਾਲ ਹੀ Baani Likhan Di Lod Kiu Pyi, ਇਸ ਅੱਜ ਦੇ ਮਹਾਨ ਪ੍ਰੋਗਰਾਮ ਨੂੰ ਕਵਰਿੰਗ ਕਰ ਰਹੇ ਨੇ, ਉਹਨਾਂ ਦਾ ਧੰਨਵਾਦ। ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਕਿਉਂਕਿ ਸਮਾਂ ਬਹੁਤ ਜ਼ਿਆਦਾ ਹੋ ਗਿਆ, ਸਿਰਫ 2 ਮਿੰਟ ਦਾ ਸਮਾਂ ਹੀ ਮੈਂ ਤੁਹਾਡਾ ਲਵਾਂਗਾ ਕਿ ਮੇਰੀ ਸੰਤ ਨਿਰਮਲਦਾਸ ਜੀ ਨਾਲ ਜੀਵਨ ਦੇ ਵਿੱਚ ਤਿੰਨ ਚਾਰ ਵਾਰ ਇਸ ਤੋਂ ਪਹਿਲਾਂ ਮੁਲਾਕਾਤ ਦਾ ਸਮਾਂ ਮਿਲਿਆ। ਇੰਨਾ ਗਿਆਨ ਮੈਂ ਇਹ ਗੱਲ ਕਹਿ ਸਕਦਾ ਕਿ ਕੁੱਜੇ ਦੇ ਵਿੱਚ ਸਮੁੰਦਰ ਨੂੰ ਨਹੀਂ ਪਾਇਆ ਜਾ ਸਕਦਾ। ਸੰਤਾਂ ਦੀ ਸੋਚ, ਸੰਤ ਨਿਰਮਲ ਦਾਸ ਦੀ ਇੱਕੋ ਹੀ ਸੋਚ ਆ ਕਿ ਸਾਡੀ ਅਸਲ ਸਾਡੇ ਬੱਚਿਆਂ ਦੀ ਪ੍ਰਾਪਰਟੀ ਹੈ ਤਾਂ ਕੁਛ ਹੈ, ਉਹ ਸਿਰਫ ਸਿੱਖਿਆ। ਸਾਡੀਆਂ ਡਿਗਰੀਆਂ, ਸਾਡਾ ਤਜਰਬਾ ਸਿਰਫ ਸਿੱਖਿਆ। ਤੇ ਦੂਸਰਾ ਇਹਨਾਂ ਦਾ ਧਿਆਨ ਸਭ ਤੋਂ ਜ਼ਿਆਦਾ, ਸਾਡੇ ਭੈਣ ਜੀ ਬੈਠੇ ਨੇ, ਭੈਣ ਸੰਤੋਸ਼ ਕੁਮਾਰੀ ਜੀ, ਬੜਾ ਅੱਛਾ ਲੱਗਦਾ ਮਿਲ ਕੇ ਜਦੋਂ ਸੁਝਾਅ ਦਿੰਦੇ ਨੇ ਕਿ ਵੱਧ ਤੋਂ ਵੱਧ ਚੰਗੀ ਲੋਕੇਸ਼ਨ ਤੇ ਜਗ੍ਹਾ ਲੈ ਕੇ ਸਿੱਖਿਆ ਦਾ ਕੰਮ ਕਰੀਏ। ਦੂਜਾ ਮੈਡੀਕਲ ਸਹੂਲਤ, ਕਿਉਂਕਿ ਮੈਂ ਦੇਖਦਾ ਉੱਥੇ ਕਦੇ ਅੱਖਾਂ ਦੇ ਕੈਂਪ, ਬਾਈ ਜੀ ਦੱਸ ਕੇ ਗਏ ਨੇ ਕਿ ਹਸਪੀਟਲ ਚੱਲ ਰਹੇ ਨੇ, ਸਕੂਲ ਚੱਲ ਰਹੇ ਨੇ, ਇਹ ਤੋਂ ਵੱਧ ਕੌਮ ਦੇ ਉੱਤੇ ਕੋਈ ਉਪਕਾਰ ਨਹੀਂ ਹੋ ਸਕਦਾ। ਮੇਰੇ ਉਹ ਦਿਨ ਯਾਦ ਆ ਜਦੋਂ ਦਮਦਮਾ ਸਾਹਿਬ ਦੀ ਇਤਿਹਾਸਕ ਲੜਾਈ ਅਸੀਂ ਲੜ ਰਹੇ ਸੀ ਤੇ ਉੱਥੇ ਵੱਡੀ ਲੜਾਈ, ਵੱਡਾ ਯੁੱਧ ਪੰਜਾਬ ਦਾ ਲੱਗਿਆ ਸੀ। ਵੱਖ-ਵੱਖ ਚੈਨਲਾਂ ਤੇ ਤੁਸੀਂ ਦੇਖਿਆ ਹੋਣਾ। ਤਾਂ ਉੱਥੇ ਮੈਂ ਇਹ ਗੱਲ ਕਹਿ ਸਕਦਾ ਕਿ ਸਾਡੀ ਫੋਨ ਤੇ ਗੱਲ ਉਸ ਸਮੇਂ ਹੋਈ, ਸੰਤ ਨਿਰਮਲ ਦਾਸ ਜੀ ਨੇ ਸਾਨੂੰ ਠੋਕਵਾਂ ਆਸ਼ੀਰਵਾਦ ਦਿੱਤਾ ਕਿ ਸਤਿਗੁਰੂ ਰਵਿਦਾਸ ਮਹਾਰਾਜ ਦੀ ਆਨ ਬਾਨ ਦੇ ਵਿੱਚ ਠੋਕਵੀਂ ਲੜਾਈ ਲੜੋ, ਤੁਹਾਨੂੰ ਹਰ ਤਰ੍ਹਾਂ ਦਾ ਸਮਰਥਨ ਆ। ਭਾਵੇਂ ਉਹ ਚੰਡੀਗੜ੍ਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰੂ ਘਰ ਨੂੰ ਰੋਕਣ ਦੀ ਪ੍ਰਸ਼ਾਸਨ ਵੱਲੋਂ ਤੋੜਨ ਦੀ ਗੱਲ ਹੋਈ, ਉੱਥੇ ਵੀ ਸੰਤਾਂ ਨੇ ਆਸ਼ੀਰਵਾਦ ਦੇ ਕੇ ਸਾਨੂੰ ਭੇਜਿਆ ਕਿ ਮੈਦਾਨ ਦੇ ਵਿੱਚ ਜਾਓ, ਲੜਾਈ ਲੜੋ। ਤਾਂ ਮੇਰਾ ਇਹ ਕਹਿਣਾ ਬਣਦਾ ਕਿ ਸੰਤ ਸਾਡੀ ਤਕਦੀਰ ਚਮਕਾਉਣ ਤੇ ਲੱਗੇ ਹੋਏ ਨੇ, ਸਾਨੂੰ ਭਰੋਸਾ ਰੱਖਣਾ ਚਾਹੀਦਾ। ਗੁਰੂ ਨੇ ਕਿਹਾ ਸੀ, ਗੁਰੂ ਨੇ ਦਸ਼ਮੇਸ਼ ਪਿਤਾ ਨੇ ਕਿਹਾ ਸੀ ਕਿ ਇਨ ਗਰੀਬਨ ਸਿੱਖਨ ਕੋ ਦੂੰ ਪਾਤਸ਼ਾਹੀ, ਯਾਦ ਕਰੇ ਹਮਾਰੀ ਗੁਰਿਆਈ। ਮੈਂ ਹਰਿਆਣੇ ਵਾਲਿਆਂ ਨੂੰ ਪੁੱਛਣਾ ਚਾਹਣਾ, ਨਾ ਤਾਂ ਬਾਦਸ਼ਾਹੀ ਅਸੀਂ ਹਰਿਆਣੇ ਦੇ ਵਿੱਚ ਲੈ ਸਕੇ, ਨਾ ਅਸੀਂ ਬਾਦਸ਼ਾਹੀ ਪੰਜਾਬ ਦੇ ਵਿੱਚ ਲੈ ਸਕੇ। ਇਸ ਦਾ ਮਤਲਬ ਆ ਕਿ ਗੁਰੂ ਦਾ ਸੁਪਨਾ ਵੀ ਹਜੇ ਅਧੂਰਾ ਪਿਆ। ਆਓ ਸਾਰੇ ਰਲ ਕੇ ਆਪਾਂ ਗੁਰੂ ਦਾ ਸੁਪਨਾ ਕਰੀਏ। ਹੁਣ ਬੜੇ ਬੜੇ ਲੀਡਰ ਆਉਂਦੇ ਨੇ, ਸੰਮੇਲਨਾਂ ਦੇ ਵਿੱਚ ਸਤਿਕਾਰ ਹੁੰਦਾ, ਸੰਤ ਦਾ ਹਮੇਸ਼ਾ ਆਸ਼ੀਰਵਾਦ ਦਿੰਦੇ ਨੇ। ਕੋਈ ਕੋਈ ਗੱਲ ਕਰਦਾ, ਕੋਈ ਕੋਈ ਗੱਲ ਕਰਦਾ। ਮੈਂ ਤੁਹਾਡੇ ਨਾਲ ਆਪਣੇ ਦਿਲ ਦੀ ਗੱਲ ਸਾਂਝੀ ਕਰਦਾ ਕਿ ਉਹ ਸਮਿਆਂ ਦੇ ਵਿੱਚ ਜਿਹੜੀਆਂ ਪਾਰਟੀਆਂ ਨੇ ਬਾਬਾ ਸਾਹਿਬ ਨੂੰ ਦੋ ਵਾਰ ਚੋਣ ਹਰਾਇਆ ਹੋਵੇ, ਜਿਹੜੀਆਂ ਪਾਰਟੀਆਂ ਨੇ ਬਾਬਾ ਸਾਹਿਬ ਨੂੰ ਦਿੱਲੀ ਦੇ ਵਿੱਚ ਜਦੋਂ 1956 ਚ ਸਾਡੇ ਕੋਲੋਂ ਚਲੇ ਗਏ, ਦਿੱਲੀ ਦੇ ਵਿੱਚ ਚਾਰ ਗਜ਼ ਜਗ੍ਹਾ ਨਾ ਦਿੱਤੀ ਹੋਵੇ, ਉਸ ਬੋਡੀ ਨੂੰ ਬਾਬਾ ਸਾਹਿਬ ਦੀ ਨੂੰ ਮਹਾਰਾਸ਼ਟਰ ਉਹਨਾਂ ਦੇ ਜੱਦੀ ਪਿੰਡ ਲਿਜਾਣਾ ਪਿਆ ਹੋਵੇ, ਉਸੇ ਜਹਾਜ਼ ਦਾ ਕਿਰਾਇਆ ਵੀ ਪਰਿਵਾਰ ਤੋਂ ਵਸੂਲਿਆ ਗਿਆ ਹੋਵੇ, ਅਸੀਂ ਉਹ ਲੋਕਾਂ ਤੇ ਕਿਵੇਂ ਵਿਸ਼ਵਾਸ ਕਰ ਲਈਏ ਜਿਹੜੇ ਬਾਬਾ ਸਾਹਿਬ ਨਾਲ ਇਸ ਤਰ੍ਹਾਂ ਦਾ ਵਤੀਰਾ ਕਰਦੇ ਰਹੇ ਨੇ? ਜਿਉਂਦੇ ਜੀ ਅੱਜ ਮੈਂ ਪੰਜਾਬ ਦੇ ਵਿੱਚ ਇਹ ਗੱਲ ਕਹਿ ਸਕਦਾ, ਮੈਂ ਆਇਆ ਕਿ ਅੱਜ ਵੀ ਪੰਜਾਬ ਦੇ ਵਿੱਚ ਨਫ਼ਰਤ ਨਹੀਂ ਘਟੀ ਇਹ ਮਨੂਵਾਦੀ ਲੋਕਾਂ ਦੀ। 1956 ਦੇ ਵਿੱਚ ਬਾਬਾ ਸਾਹਿਬ ਸੰਨ ਦੇ ਵਿੱਚ ਚਲੇ ਗਏ, ਅੱਜ ਵੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸਟੈਚੂ ਤੋੜੇ ਜਾਂਦੇ ਨੇ, ਅੱਜ ਵੀ ਕਾਲਸਾ ਕੋ ਮਾਰੀਆਂ ਜਾਂਦੀਆਂ। ਇੱਥੇ ਸਾਡਾ ਸੋਚਣਾ ਬਣਦਾ ਕਿ ਅਸੀਂ ਆਜ਼ਾਦ ਹਾਂ ਤੇ ਦੋਸ਼ੀ ਮੈਂ ਕਹਿ ਸਕਦਾ ਲੰਗਾੜੇ ਪੁੰਨੂ ਵਰਗੇ ਵਿਦੇਸ਼ਾਂ ਦੀ ਧਰਤੀ ਦੇ ਉੱਤੇ ਬੈਠ ਕੇ ਬਾਬਾ ਸਾਹਿਬ ਬਾਰੇ ਗਲਤ ਸਟੇਟਮੈਂਟਾਂ ਦਿੰਦੇ ਨੇ। ਮੈਂ ਇੱਥੇ ਕਹਿ ਸਕਦਾ, ਜੇ ਪੁੰਨੂ ਨੇ ਬਾਕੀ ਮਾਂ ਦਾ ਦੁੱਧ ਪੀਤਾ, ਟਾਈਮ ਬੰਨ ਕੇ ਆਵੇ, ਜਿਹੜੀ ਉਂਗਲ ਬਾਬਾ ਸਾਹਿਬ ਦੇ ਸਟੈਚੂ ਕਣੀ ਜਾਊਗੀ, ਉਹ ਗੁੱਠ ਵੱਢ ਕੇ ਸੱਟ ਦਾਂਗੇ। ਸਤਿਕਾਰਯੋਗ ਸਾਥੀਓ,
ਸੰਤ ਨਿਰਮਲ ਦਾਸ ਜੀ ਇੱਕ ਮਹਾਨ ਸ਼ਖਸੀਅਤ ਦੇ ਮਾਲਕ ਨੇ। ਪਹਿਚਾਣੋ, ਡੇਰਿਆਂ ਨੂੰ ਘੱਟ ਚਮਕਾ ਰਹੇ ਨੇ, ਸਾਡੀ ਕਿਸਮਤ ਚਮਕਾਉਣ ਦਾ ਯਤਨ ਕਰ ਰਹੇ ਨੇ। ਜੇ ਸਾਡੇ ਮੂਹਰੇ ਹੁਣ ਚਾਂਦੀ ਰੱਖ ਦਈਏ, ਸੋਨਾ ਰੱਖ ਦਈਏ, ਜੇ ਅਸੀਂ ਉਹਦੀ ਪਹਿਚਾਣ ਨਾ ਕਰੀਏ ਕਿ ਚਾਂਦੀ ਕਿਹੜੀ, ਸੋਨਾ ਕਿਹੜਾ, ਫਿਰ ਉਹਦੇ ਕਸੂਰਵਾਰ ਅਸੀਂ ਆ। ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹਣਾ, ਬੜਾ ਉਪਕਾਰ ਕੀਤਾ ਸੰਤਾਂ ਨੇ ਹਰਿਆਣੇ ਦੇ ਵਿੱਚ। ਕਈ ਨੇਤਾ ਕਹਿ ਰਹੇ ਨੇ ਇਹ ਤੁਹਾਡਾ ਬੜਾਪਨ। ਮੈਂ ਸੰਤਾਂ ਨੂੰ ਚੰਗੀ ਤਰ੍ਹਾਂ ਜਾਣਦਾ, ਨੇੜੇ ਹੋ ਕੇ ਦੇਖਿਆ, ਚਾਹੇ ਉਹ ਖੁਰਾਲਗੜ੍ਹ ਦੀ ਗੱਲ ਹੋਵੇ, ਚਾਹੇ ਪੰਜਾਬ ਦੇ ਵਿੱਚ ਹੋਰ ਥਾਂ ਤੇ ਗੱਲ ਹੋਵੇ, ਜਿਹੜੀ ਸੰਤਾਂ ਨੇ ਗੱਲ ਕਹਿਤੀ ਕਿ ਇੱਥੇ ਆ ਬਣਾਉਣਾ ਤਾਂ ਪੱਥਰ ਤੇ ਲਕੀਰ ਹੁੰਦੀ ਆ। ਇਹ ਸਾਡੇ ਸੰਤ ਨਿਰਮਲ ਦਾਸ ਦੀ ਗੱਲ ਜਿਹੜੀ ਕਹਿਤੀ ਉਹ ਪਾਰ ਹੁੰਦੀ ਆ। ਸਤਿਕਾਰਯੋਗ ਸਾਥੀਓ, ਮੇਰਾ ਬੋਲਣ ਨੂੰ ਹਜੇ ਵੀ ਦਿਲ ਕਰ ਰਿਹਾ। ਮੈਂ ਤੁਹਾਨੂੰ ਬਸ ਇੱਕੋ ਹੀ ਗੱਲ ਕਹਿਣਾ ਕਿ ਡਰਨਾ ਛੱਡ ਕੇ, ਆ ਝੁਕਣਾ ਜਾਂ ਛੱਡ ਕੇ।
ਮੈਦਾਨ ਦੇ ਵਿੱਚ ਡਟੋ। ਸਤਿਗੁਰ ਰਵਿਦਾਸ ਮਹਾਰਾਜ ਜੀ ਸਾਡੇ ਪੂਰਨ ਗੁਰੂ ਨੇ। ਇੱਕ ਵਾਰ ਢਿੱਡੋਂ ਮੰਨ ਕੇ ਗੁਰੂ ਦੇ ਨਾਲ ਜੁੜੀਏ, ਕੋਈ ਦੁਨੀਆ ਦੀ ਤਾਕਤ ਸਾਨੂੰ ਝੁਕਾ ਨਹੀਂ ਸਕਦੀ, ਡਰਾ ਨਹੀਂ ਸਕਦੀ। ਕਿਸੇ ਸ਼ਾਇਰ ਨੇ ਲਿਖਿਆ, ਬੁਲਬੁਲ ਦੇ ਪੰਜਿਆਂ ਵਿੱਚ ਕਦੇ ਬਾਜ਼ ਨਹੀਂ ਰਹਿੰਦੇ, ਬੁਲਬੁਲ ਦੇ ਪੰਜਿਆਂ ਵਿੱਚ ਕਦੇ ਬਾਜ਼ ਨਹੀਂ ਰਹਿੰਦੇ, ਕਾਇਰ ਡਰਪੋਕਾਂ ਕੋਲ ਕਦੇ ਰਾਜ ਨਹੀਂ ਰਹਿੰਦੇ। ਜਿਨ੍ਹਾਂ ਕੌਮਾਂ ਨੂੰ ਹੋਵੇ ਆਦਤ ਸਿਰ ਝੁਕਾ ਕੇ ਤੁਰਨ ਦੀ, ਉਹਨਾਂ ਸਿਰਾਂ ਤੇ ਕਦੇ ਨਹੀਂ ਤਾਜ ਰਹਿੰਦੇ, ਉਹਨਾਂ ਸਿਰਾਂ ਤੇ ਕਦੇ ਨਹੀਂ ਤਾਜ ਰਹਿੰਦੇ। ਜਿਹੜੇ ਨੇ ਸਾਡੇ ਬਾਪੂ ਨਾਲ ਦੁਸ਼ਮਣੀ ਕੱਢੀ ਹੋਵੇ, ਬਾਬਾ ਸਾਹਿਬ ਦੇ ਵਿਚਾਰਧਾਰਾ ਦੇ ਵਿਰੋਧੀ ਹੋਣ, ਸਤਿਗੁਰੂ ਰਵਿਦਾਸ ਮਹਾਰਾਜ ਦੀ ਵਿਚਾਰਧਾਰਾ ਦੇ ਵਿਰੋਧੀ ਹੋਣ, ਅੱਜ ਵੀ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਕਈ ਲੋਕ ਭਗਤ ਦੱਸਦੇ ਨੇ, ਉਹ ਲੋਕਾਂ ਨੂੰ ਮੈਂ ਕਹਿਣਾ ਚਾਹਣਾ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਪੂਰਨ ਗੁਰੂ ਸੀ, ਪੂਰਨ ਗੁਰੂ ਹਨ ਤੇ ਰਹਿੰਦੀ ਦੁਨੀਆ ਤੱਕ ਸਾਡੇ ਪੂਰਨ ਗੁਰੂ ਆ। ਇੰਨੀਆਂ ਗੱਲਾਂ ਕਰਦਾ ਮੈਂ ਫੇਰ ਤੁਹਾਡਾ ਕੋਟਨ ਕੋਟਨ ਸੰਤ ਨਿਰਮਲ ਦਾਸ ਜੀ, ਜਿਹੜੇ ਨਾਲ ਸੰਤ ਮਹਾਤਮਾ ਸਾਡੀ ਭੈਣ ਜੀ ਪਹੁੰਚੇ ਨੇ, ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ। ਆਓ ਸਾਰੇ ਰਲ ਕੇ ਫੇਰ ਫਤਿਹ ਅਰਜ ਕਰੀਏ। ਜੈ ਗੁਰਦੇਵ, ਜੈ ਗੁਰਦੇਵ, ਜੈ ਭੀਮ, ਜੈ ਭੀਮ।